ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਇੱਕ ਕਹਾਣੀ ਪੜ੍ਹਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਅਨੰਦਪੁਰ ਸਾਹਿਬ ਦੀ ਯਾਤਰਾ। ਇਸ ਦਾ ਉਦੇਸ਼ ਹੈ ਕਿ ਵਿਦਿਆਰਥੀਆਂ ਨੂੰ ਇਤਿਹਾਸਕ ਸਥਾਨ ਅਨੰਦਪੁਰ ਸਾਹਿਬ ਦੀ ਪਵਿੱਤਰਤਾ ਤੋਂ ਜਾਣੂ ਕਰਵਾਉਣਾ। ਹੁਣ ਅਸੀਂ ਆਪਣੀ ਕਹਾਣੀ ਸ਼ੁਰੂ ਕਰਨ ਰਹੇ ਹਾਂ। ਅਕਤੂਬਰ ਦੇ ਦੂਜੇ ਮੰਗਲਵਾਰ ਦਾ ਦਿਨ ਯਾਤਰਾ ਲਈ ਨਿਸ਼ਚਿਤ ਹੋਇਆ ਸੀ। ਅਸੀਂ 20 ਕੁ ਵਿਦਿਆਰਥੀ ਅਤੇ ਤਿੰਨ ਅਧਿਆਪਕ ਮਿਨੀ ਬੱਸ ਰਾਹੀਂ ਅਸਥਾਨ ਵੇਖਣ ਜਾ ਰਹੇ ਸਾਂ, ਜਿਹੜੇ ਸਾਡੇ 'ਚੋਂ ਕਈਆਂ ਨੇ ਨਹੀਂ ਸਨ ਵੇਖੇ। ਮਨ ਵਿੱਚ ਨਵੀਂ ਥਾਂ ਅਤੇ ਨਵੀਆਂ ਚੀਜ਼ਾਂ ਵੇਖਣ ਦਾ ਇੱਕ ਅਜੀਬ ਜਿਹਾ ਚਾਅ ਅਤੇ ਉਤਸ਼ਾਹ ਸੀ। ਅਨੰਦਪੁਰ ਸਾਹਿਬ ਤੋਂ ਲਗਭਗ 2 ਕੁ ਕਿਲੋਮੀਟਰ ਪਹਿਲਾਂ ਸਾਨੂੰ ਬੱਸ ਵਿੱਚੋਂ ਗੁਰਦੁਆਰਿਆਂ ਦੇ ਗੁੰਬਦ ਅਤੇ ਕਲਸ਼ ਵਿਖਾਈ ਦੇਣ ਲੱਗ ਪਏ ਸਨ। ਇਹਨਾਂ ਨੂੰ ਵੇਖਦੇ ਸਾਰ ਸਾਰਿਆਂ ਨੇ ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਗਾਉਣੇ ਸ਼ੁਰੂ ਕਰ ਦਿੱਤੇ। ਜਿਉਂ-ਜਿਉਂ ਅਸੀਂ ਨੇੜੇ ਪੁੱਜਦੇ ਗਏ, ਜੈਕਾਰੇ ਹੋਰ ਉੱਚੇ ਹੁੰਦੇ ਗਏ। ਲਗਭਗ 10:30 ਵਜੇ ਸਾਡੀ ਬੱਸ ਅਨੰਦਪੁਰ ਸਾਹਿਬ ਵਿਖੇ ਪਾਰਕਿੰਗ 'ਤੇ ਖੜ੍ਹੀ ਕਰ ਦਿੱਤੀ ਗਈ। ਹੁਣ ਪ੍ਰੋਗਰਾਮ ਸੀ ਪੈਦਲ ਇੱਥੋਂ ਦੇ ਨੇੜੇ ਗੁਰਦੁਆਰਿਆਂ ਦੇ ਦਰਸ਼ਨ ਕਰਨ ਦਾ। ਇਸ ਇਲਾਕੇ ਦਾ ਪੁਰਾਣਾ ਨਾਂ ਮਾਖੋਵਾਲ ਸੀ। ਗੁਰੂ ਤੇਗ ਬਹਾਦਰ ਜੀ ਨੇ ਇਹ ਇਲਾਕਾ ਕਹਿਲੂਰ ਦੇ ਰਾਜੇ ਪਾਸੋਂ ਖਰੀਦ ਕੇ ਇਸ ਦਾ ਨਾਂ ਚੱਕ ਨਾਨਕੀ ਰੱਖਿਆ। ਬਾਅਦ ਵਿੱਚ ਇਸ ਦਾ ਨਾਂ ਅਨੰਦਪੁਰ ਪੈ ਗਿਆ। ਇਹ ਸਭ ਕੁਝ ਸਾਨੂੰ ਸਾਡੇ ਪੰਜਾਬੀ ਅਧਿਆਪਕ ਜੀ ਨੇ ਦੱਸਿਆ।
ਉਹਨਾਂ ਨੇ ਕਿਹਾ, ਇੱਥੇ ਕਈ ਗੁਰਦੁਆਰੇ ਹਨ, ਪਰ ਸਮੇਂ ਦੀ ਘਾਟ ਕਰਕੇ ਅਸੀਂ 94 ਗੁਰਦੁਆਰਿਆਂ ਦੇ ਦਰਸ਼ਨ ਹੀ ਕਰ ਸਕਾਂਗੇ। ਬਾਜ਼ਾਰ ਵਿੱਚੋਂ ਲੰਘਦੇ ਹੋਏ ਅਸੀਂ ਗੁਰਦੁਆਰਾ ਸੀਸਗੰਜ ਸਾਹਿਬ ਪਹੁੰਚੇ। ਇਹ ਉਹ ਪਵਿੱਤਰ ਅਸਥਾਨ ਹੈ, ਜਿੱਥੇ 17 ਨਵੰਬਰ ਸੰਨ 1675 ਵਾਲੇ ਦਿਨ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀ। ਇਸ ਦੇ ਸਾਹਮਣੇ ਹੀ ਗੁਰਦੁਆਰਾ ਅਕਾਲ ਬੁੰਗਾ ਹੈ, ਜਿੱਥੇ ਨੌਵੇਂ ਗੁਰੂ ਜੀ ਦੇ ਸੀਸ ਦਾ ਸੰਸਕਾਰ ਜੁੜਿਆ ਸੰਗਤਾਂ ਨੂੰ ਸਾਲ ਦੀ ਉਮਰ ਦੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਣਾ ਮੰਨਣ ਅਤੇ ਦੂਜਿਆਂ ਦੀ ਰੱਖਿਆ ਕਰਨ ਦਾ ਉਪਦੇਸ਼ ਦਿੱਤਾ ਸੀ। ਗੁਰਦੁਆਰਾ ਸੀਸਗੰਜ ਸਾਹਿਬ ਨਜ਼ਦੀਕ ਹੀ ਗੁਰਦੁਆਰਾ ਗੁਰੂ ਕਾ ਮਹਿਲ ਅਤੇ ਕੁਝ ਹੋਰ ਗੁਰਦੁਆਰੇ ਮੌਜੂਦ ਹਨ। ਨੇੜੇ ਹੀ ਮੌਜੂਦ ਹਨ। ਗੁਰਦੁਆਰਾ ਗੁਰੂ ਕਾ ਮਹਿਲ ਗੁਰੂ ਤੇਗ ਬਹਾਦਰ ਜੀ ਦਾ ਨਿਵਾਸ ਅਸਥਾਨ ਸੀ, ਜਿਸ ਦੇ ਨੇੜੇ ਹੀ ਗੁਰਦੁਆਰਾ ਭੋਰਾ ਸਾਹਿਬ ਹੈ, ਜਿੱਥੇ ਬੈਠ ਕੇ ਨੌਵੇਂ ਗੁਰੂ ਜੀ ਬੰਦਗੀ ਕਰਿਆ ਕਰਦੇ ਸਨ। ਪਾਸ ਹੀ ਗੁਰਦੁਆਰਾ ਮੰਜੀ ਸਾਹਿਬ ਹੈ, ਜਿੱਥੇ ਕਸ਼ਮੀਰੀ ਪੰਡਿਤ ਆਪਣੀ ਫਰਿਆਦ ਲੈ ਕੇ ਆਏ ਸਨ। ਗੁਰਦੁਆਰਾ ਦਮਦਮਾ ਸਾਹਿਬ ਵੀ ਉਸੇ ਇਮਾਰਤ ਦਾ ਹਿੱਸਾ ਹੈ। ਬਾਹਰ ਲੱਗੇ ਬੋਰਡਾਂ ਅਤੇ ਭਾਈ ਸਾਹਿਬਾਨ ਗੁਰਦੁਆਰਾ ਦਿੱਤੀ ਜਾਣਕਾਰੀ ਤੋਂ ਸਾਰੇ ਵਿਦਿਆਰਥੀ ਇਹਨਾਂ ਗੁਰਦੁਆਰਿਆਂ ਦੇ ਇਤਿਹਾਸ ਤੋਂ ਜਾਣੂ ਹੋਏ। ਹੁਣ ਪ੍ਰੋਗਰਾਮ ਸੀ ਪਾਰਕਿੰਗ ਤੋਂ ਲਗਭਗ 1 ਕਿਲੋਮੀਟਰ ਦੂਰ ਗੁਰਦੁਆਰਾ ਕਿਲ੍ਹਾ ਅੰਗਦਗੜ੍ਹ ਵੇਖਣ ਦਾ। ਸਾਡੀ ਮਿਨੀ ਬੱਸ ਨੇ ਸਾਨੂੰ ਉੱਥੇ ਪਹੁੰਚਾ ਦਿੱਤਾ। ਇਹ ਕਿਲ੍ਹਾ ਦਸਵੇਂ ਗੁਰੂ ਜੀ ਦੇ ਸਮੇਂ ਦਾ ਸੀ।
ਇਸ ਕਿਲ੍ਹੇ ਤੋਂ ਗੁਰੂ ਜੀ ਨੇ ਕਈ ਲੜਾਈਆਂ ਲੜੀਆਂ। ਕਿਲ੍ਹੇ ਦੇ ਅੰਦਰ 100 ਕੁ ਫੁੱਟ ਹੇਠਾਂ ਜਾ ਕੇ ਇੱਕ ਪੁਰਾਣੀ ਬਾਉਲੀ ਵੀ ਹੈ। ਅੰਦਰ ਹੀ ਗੁਰਦੁਆਰਾ ਸਾਹਿਬ ਤੋਂ ਇਲਾਵਾ ਇੱਕ ਕਿਲ੍ਹਾਨੁਮਾ ਇਮਾਰਤ ਵੀ ਮੌਜੂਦ ਹੈ। ਅਸੀਂ ਉਹ ਸਾਰੀਆਂ ਥਾਵਾਂ ਵੇਖੀਆਂ। ਦੁਪਹਿਰ ਦਾ ਲੰਗਰ ਇੱਥੇ ਹੀ ਛਕ ਕੇ ਅਸੀਂ ਘੰਟੇ ਕੁ ਲਈ ਇੱਕ ਕਮਰੇ ਵਿੱਚ ਆਰਾਮ ਕੀਤਾ। ਹੁਣ ਵਾਰੀ ਸੀ ਵਿਰਾਸਤ-ਏ-ਖਾਲਸਾ ਦੇਖਣ ਦੀ। ਸਾਡੇ ਮਨ ਵਿੱਚ ਇਸ ਨਵੇਂ ਬਣੇ ਅਜੂਬੇ ਨੂੰ ਵੇਖਣ ਦੀ ਰੀਝ ਸੀ। ਇਸ ਨਵੀਂ ਅਤੇ ਵੱਡੀ ਇਮਾਰਤ ਦੇ ਕਈ ਉਪ-ਭਾਗ ਹਨ। ਇਸਦੇ ਉਪ-ਭਾਗ ਸਿੱਖ ਇਤਿਹਾਸ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ, ਗੁਰੂ ਪੰਥ ਦੇ ਜੁਝਾਰੂ ਸੂਰਮੇ, ਖਾਲਸੇ ਦੇ ਜਨਮ, ਗੁਰੂ ਮਾਨਿਓ ਗ੍ਰੰਥ ਆਦਿ ਵਿਸ਼ਿਆਂ ਨਾਲ ਸੰਬੰਧ ਹਨ। ਇਹਨਾਂ ਉਪ-ਭਾਗਾਂ ਸੈਕਸ਼ਨਾਂ ਵਿੱਚ ਵੱਡੇ-ਵੱਡੇ ਚਿੱਤਰ ਲੱਗੇ ਹੋਏ ਹਨ। ਇਹ ਸਾਡੇ ਲਈ ਸੱਚਮੁੱਚ ਅਜੂਬੇ ਹੀ ਸਨ। ਹੁਣ ਸ਼ਾਮ ਦੇ 5 ਵੱਜ ਗਏ ਸਨ। ਸਾਡੇ ਇੱਕ ਅਧਿਆਪਕ ਜੀ ਨੇ ਗੁਰਦੁਆਰਾ ਕੇਸਗੜ੍ਹ ਸਾਹਿਬ ਦੀ ਸਰਾਂ ਵਿੱਚ ਤਿੰਨ ਵੱਡੇ ਕਮਰੇ ਪਹਿਲਾਂ ਤੋਂ ਹੀ ਲੈ ਰੱਖੇ ਸਨ। ਅਸੀਂ ਆਰਾਮ ਕਰਨ ਲਈ ਉੱਥੇ ਪੁੱਜ ਗਏ। ਘੰਟਾ ਕੁ ਆਰਾਮ ਕਰਨ ਨਾਲ ਸਾਡਾ ਸਾਰਾ ਥਕੇਵਾਂ ਲੱਥ ਗਿਆ। ਹੁਣ ਸ਼ਾਮ ਦੇ 6 ਵੱਜ ਗਏ ਸਨ। ਗੁਰਦੁਆਰਾ ਕੇਸਗੜ੍ਹ ਸਾਹਿਬ ਤੋਂ ਕੀਰਤਨ ਦੀ ਮਿੱਠੀ ਬਾਣੀ ਸਾਡੇ ਕੰਨਾਂ ਵਿੱਚ ਰਸ ਘੋਲ ਰਹੀ ਸੀ। ਅਸੀਂ ਮੁੜ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਪੁੱਜੇ। ਇਹ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ 1699 ਈਸਵੀ ਨੂੰ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਇਸੇ ਲਈ ਅਨੰਦਪੁਰ ਸਾਹਿਬ ਨੂੰ ਖਾਲਸੇ ਦੀ ਜਨਮ ਭੂਮੀ ਆਖਿਆ ਜਾਂਦਾ ਹੈ।
ਇੱਥੇ ਅਸੀਂ ਲਗਭਗ 2 ਘੰਟੇ ਕੀਰਤਨ ਦਾ ਆਨੰਦ ਮਾਣਿਆ। ਇਸ ਸਮੇਂ ਹੋਰ ਵੀ ਸੰਗਤਾਂ ਬਾਹਰੋਂ ਆਈਆਂ ਹੋਈਆਂ ਸਨ। ਕੀਰਤਨ ਦੀ ਸਮਾਪਤੀ ਪਿੱਛੋਂ ਭਾਈ ਸਾਹਿਬ ਨੇ ਸੰਗਤਾਂ ਨੂੰ ਇੱਥੇ ਪੂਰੇ ਪੁਰਾਤਨ ਸ਼ਸਤਰਾਂ ਦੇ ਵਾਰੋ ਵਾਰੀ ਦਰਸ਼ਨ ਕਰਵਾਏ। ਅਰਦਾਸ ਹੋਈ ਅਤੇ ਪ੍ਰਸ਼ਾਦ ਲੈ ਕੇ ਅਸੀਂ ਨੇੜੇ ਦੇ ਬਾਜ਼ਾਰ ਵਿੱਚ ਜਾ ਵੜੇ। ਸਾਰਿਆਂ ਨੇ ਆਪਣੀ ਮਨਪਸੰਦ ਦੀਆਂ ਚੀਜ਼ਾਂ ਖਰੀਦੀਆਂ, ਜਿਵੇਂ ਤਸਵੀਰਾਂ, ਗੁਟਕਾ ਸਾਹਿਬ, ਸਜਾਵਟ ਦਾ ਸਮਾਨ, ਨਿੱਕੀਆਂ ਕਿਰਪਾਨਾਂ, ਕੰਘੇ, ਕੜੇ, ਖੇਡਾਂ ਦਾ ਸਮਾਨ ਆਦਿ। ਲੰਗਰ ਵਿੱਚੋਂ ਜਲ ਪ੍ਰਸ਼ਾਦਾ ਛਕਣ ਪਿੱਛੋਂ ਅਸੀਂ ਸੌਣ ਲਈ ਕਮਰਿਆਂ ਵਿੱਚ ਆ ਗਏ। ਅਗਲੇ ਦਿਨ ਅਸੀਂ ਸਵੇਰੇ ਆਰਾਮ ਨਾਲ ਉੱਠੇ। ਹੁਣ ਵੇਲਾ ਹੋ ਗਿਆ ਸੀ ਵਾਪਸ ਮੁੜਨ ਦਾ। ਫਿਰ ਅਸੀਂ ਬੱਸ ਵਿੱਚ ਸਵਾਰ ਹੋ ਗਏ। ਦੁਪਹਿਰ ਦਾ ਖਾਣਾ ਕਿਧਰੇ ਰਾਹ ਵਿੱਚ ਹੀ ਖਾਣ ਦਾ ਪ੍ਰੋਗਰਾਮ ਸੀ। ਹੁਣ ਚਾਅ ਸੀ ਰਾਤ ਹੋਣ ਤੋਂ ਪਹਿਲਾਂ ਆਪੋ ਆਪਣੇ ਘਰ ਪਹੁੰਚਣ ਦਾ। ਪਤਾ ਨਹੀਂ ਲੱਗਾ ਕਿਵੇਂ 2 ਦਿਨ ਬੀਤ ਗਏ। ਅੱਜ ਭਾਵੇਂ ਕਿੰਨਾ ਹੀ ਸਮਾਂ ਗੁਜ਼ਰ ਗਿਆ ਹੈ, ਪਰ ਅਨੰਦਪੁਰ ਸਾਹਿਬ ਦੀ ਯਾਤਰਾ ਦੀਆਂ ਯਾਦਾਂ ਅੱਜ ਵੀ ਸਾਡੇ ਦਿਲਾਂ ਵਿੱਚ ਉਵੇਂ ਹੀ ਉੱਕਰੀਆਂ ਹੋਈਆਂ ਹਨ। ਅੱਜ ਵੀ ਸਾਡੇ ਚੇਤਿਆਂ ਵਿੱਚ ਬਹੁਤ ਕੁਝ ਵਸਿਆ ਹੋਇਆ ਹੈ। ਧੰਨਵਾਦ ਤੁਹਾਨੂੰ ਸਾਰਿਆਂ ਨੂੰ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਊਗੀ ਤਾਂ ਦੱਸਿਓ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬਹੁਤ ਵਧੀਆ ਲੱਗੀ ਹੋਣਗੀ। ਇਸ ਕਹਾਣੀ ਦਾ ਨਾਮ ਸੀ ਅਨੰਦਪੁਰ ਸਾਹਿਬ ਦੀ ਯਾਤਰਾ। ਧੰਨਵਾਦ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਏਗੀ। ਜੇ ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ। ਪਰ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਬਾਸ਼। ਧੰਨਵਾਦ ਜੀ ਜਿੰਦਰ ਸੋਹਲ, ਧੰਨਵਾਦ ਤੁਹਾਡਾ ਬਹੁਤ। ਗੁਰੂ ਕੇ ਪਿਆਰੇ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਹਾਈ ਜੀ, ਵਾਹ, ਧੰਨਵਾਦ ਜੀ, ਤੁਸੀਂ ਮੇਰੀ ਇੰਨੀ ਤਾਰੀਫ ਕੀਤੀ। ਗੁਰੂ ਦੀ ਮਿਹਰ ਆ ਤਾਂ ਹੀ ਮੈਂ ਸਾਰਾ ਕੁਛ ਕਰ ਸਕਦੀ ਹਾਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ। ਜਗਵੰਤ ਜੀ, ਤੁਹਾਨੂੰ ਸਤਿ ਸ਼੍ਰੀ ਅਕਾਲ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਣਗੀ ਤਾਂ ਦੱਸਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜਗਵੰਤ ਜੀ। Oh, thank you so much. ਧੰਨਵਾਦ। ਹੁਣ ਕਿਆ ਮੈਂ ਇਹ ਲਾਈਵ ਖਤਮ ਕਰ ਸਕਦੀ ਹਾਂ? ਸਤਿ ਸ਼੍ਰੀ ਅਕਾਲ ਬੱਚੇ, ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਅਮਨ ਵਲੌਗਸ ਜੀ, ਤੁਹਾਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ। ਮੈਨੂੰ ਜਿਹੜੇ 10 ਜਾਣੇ ਦੇਖਣ ਰਹੇ ਆ, ਮੈਨੂੰ ਇੱਕ ਵਾਰ ਦੱਸ ਦਿਓ, ਮੈਂ ਚਲ ਜਾ। ਚਲੋ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।